ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਾਂਗੇ i verbi principali del cucito। ਪਿਛਲੀ ਵੀਡੀਓ ਦੇ ਵਿੱਚ ਅਸੀਂ ਵੋਕਾਬੋਲਾਰੀਓ ਸਿੱਖੀ ਸੀਗੀ ਸਿਲਾਈ ਦੇ ਸੰਬੰਧਿਤ। ਇਸ ਵੀਡੀਓ ਦੇ ਵਿੱਚ ਅਸੀਂ ਸਿੱਖਾਂਗੇ ਕੁਝ ਕੁ ਮੇਨ ਕਿਰਿਆਵਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਆਜੋ ਜੀ, ਕਰ ਲੈਂਦੇ ਹਾਂ ਅੱਜ ਦੀ ਵੀਡੀਓ ਸਟਾਰਟ। ਸਾਡੀ ਪਹਿਲੀ ਵੈਰਬੋ ਹੈ infilare l'ago। Infilare l'ago ਭਾਵ ਸੂਈ ਵਿੱਚ ਧਾਗਾ ਪਾਉਣਾ। ਜਿੱਦਾਂ ਫੋਟੋ ਦੇ ਵਿੱਚ ਦਿਖਾਇਆ ਗਿਆ ਹੈ, ਸੇਮ ਇਸੇ ਤਰ੍ਹਾਂ ਆਪਾਂ ਵੈਸੇ ਵੀ ਪਾਉਂਦੇ ਹਾਂ ਧਾਗਾ, ਤਾਂ ਉਸ ਨੂੰ ਬੋਲਿਆ ਜਾਂਦਾ infilare l'ago। Sentence ਦੇਖੋ, Devo infilare l'ago prima di cucire। Prima di cucire ਭਾਵ ਮੈਨੂੰ ਧਾਗਾ ਪਾਉਣਾ ਪੈਣਾ ਹੈ ਸੂਈ ਦੇ ਵਿੱਚ ਸੀਣ ਤੋਂ ਪਹਿਲਾਂ। ਦੂਜਾ ਵਾਕ ਹੈ, ਨੈਕਸਟ ਸਾਡਾ ਵਾਕ ਹੈ infila il filo nell'ago। ਸੂਈ ਦੇ ਵਿੱਚ ਧਾਗਾ ਪਾਓ। Filo ਬੋਲਿਆ ਜਾਂਦਾ ਧਾਗਾ। ਜਦੋਂ ਤੁਸੀਂ ਕਿਸੇ ਨੂੰ ਆਰਡਰ ਕਰਨਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਬੋਲ ਸਕਦੇ ਹੋ। ਨੈਕਸਟ ਵਾਕ ਹੈ Il sarto ha infilato il filo in una sola manovra। ਭਾਵ ਕੀ ਹੈ? ਦਰਜੀ ਨੇ ਇੱਕੋ ਵਾਰ 'ਚ ਜਾਂ ਇੱਕੋ ਚਾਲ ਦੇ ਵਿੱਚ ਧਾਗਾ ਪਾ ਦਿੱਤਾ ਸੂਈ ਦੇ ਵਿੱਚ। ਠੀਕ ਹੈ ਜੀ, sarto ਹੁੰਦਾ ਦਰਜੀ। Quando ero giovane, ਜਦੋਂ ਮੈਂ ਜਵਾਨ ਸੀ, aiutavo mia nonna a infilare l'ago con cura। ਜਦੋਂ ਮੈਂ ਛੋਟਾ ਸੀ ਤਾਂ ਆਪਣੀ ਦਾਦੀ ਦੀ ਮਦਦ ਕਰਿਆ ਕਰਦਾ ਸੀ ਸੂਈ ਵਿੱਚ ਧਾਗਾ ਪਾਉਣ ਦੇ ਲਈ, ਧਿਆਨ ਦੇ ਨਾਲ ਉਹਨਾਂ ਦੀ ਮਦਦ ਕਰਿਆ ਕਰਦਾ ਸੀ ਜਾਂ ਕਰਿਆ ਕਰਦੀ ਸੀ। ਸਾਡੀ ਨੈਕਸਟ ਵਰਬ ਹੈ ਮੇਨ, ਉਹ ਹੈਗੀ ਹੈ cucire। Cucire ਦਾ ਭਾਵ ਹੁੰਦਾ ਸਿਲਾਈ ਕਰਨਾ, ਕਿਸੇ ਵੀ ਚੀਜ਼ ਨੂੰ ਸੀਣਾ। ਇਹਦਾ ਪਹਿਲਾ ਵਾਕ ਦੇਖ ਲੈਂਦੇ ਹਾਂ। Io cucio il vestito ogni giorno। Io cucio ਮਤਲਬ ਮੈਂ ਸਿਲਾਈ ਕਰਦਾ ਹਾਂ, vestito ਕੋਈ ਕੱਪੜਾ, ਕੋਈ ਡਰੈਸ, ogni giorno ਹਰ ਰੋਜ਼। ਤੁਹਾਨੂੰ ਵੀਡੀਓਜ਼ ਪਸੰਦ ਆਉਂਦੀਆਂ ਨੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਨੈਕਸਟ ਵਾਕ ਹੈ Devi aiutare la tua mamma a cucire। ਤੈਨੂੰ ਆਪਣੀ ਮੰਮੀ ਦੀ ਸਿਲਾਈ ਦੇ ਵਿੱਚ ਮਦਦ ਕਰਨੀ ਪਵੇਗੀ। ਅਗਲਾ ਫਰਾਜ਼ੇ ਹੈ ਸਾਡਾ Loro aiutano la mamma a cucire il tessuto। ਉਹ ਮਾਂ ਦੀ ਕੱਪੜਾ ਸਿਲਾਈ ਕਰਨ ਵਿੱਚ ਮਦਦ ਕਰਦੇ ਹਨ। ਸਾਡਾ ਨੈਕਸਟ ਵਾਕ ਹੈ Ieri mentre io guardavo la TV, ਜਦੋਂ ਕੱਲ੍ਹ ਮੈਂ ਟੀਵੀ ਦੇਖ ਰਿਹਾ ਸੀ, mia nonna cuciva la mia gonna। ਉਦੋਂ ਮੇਰੀ ਜਿਹੜੀ ਦਾਦੀ ਹੈ ਜਾਂ ਨਾਨੀ ਆ, ਉਹ ਮੇਰੀ ਸਕਰਟ ਸਿਲਾਈ ਕਰ ਰਹੀ ਸੀ। ਸਾਡੀ ਨੈਕਸਟ ਮੇਨ ਵਰਬ ਹੈ tagliare la stoffa। Stoffa ਵੀ ਹੋ ਸਕਦਾ ਹੈ, ਕੱਪੜੇ ਨੂੰ ਕਿਹਾ ਜਾਂਦਾ, il tessuto ਵੀ ਕੱਪੜੇ ਨੂੰ ਬੋਲਿਆ ਜਾਂਦਾ, ਕੱਪੜਾ ਕੱਟਣਾ ਭਾਵ ਕਟਾਈ ਕਰਨਾ। Per esempio, lui taglia la stoffa.
Precisamente. ਉਹ ਕੱਪੜੇ ਨੂੰ ਬਿਲਕੁਲ ਸਹੀ ਢੰਗ ਨਾਲ ਕੱਟਦਾ ਹੈ। Precisamente ਹੁੰਦਾ ਬਿਲਕੁਲ ਸਹੀ ਢੰਗ ਦੇ ਨਾਲ, ਪ੍ਰੀਸਾਈਜ਼ਲੀ। ਨੈਕਸਟ ਵਾਕ ਹੈ Tagli la stoffa giustamente। ਇੱਥੇ ਤੁਸੀਂ ਆਰਡਰ ਦੇ ਰਹੇ ਹੋ ਕਿ ਕੱਪੜੇ ਨੂੰ ਸਹੀ ਢੰਗ ਨਾਲ ਕੱਟੋ। Taglia la stoffa ਵੀ ਬੋਲਿਆ ਜਾ ਸਕਦਾ, ਉਹਦਾ ਮਤਲਬ ਬਣ ਜਾਂਦਾ ਕਿ ਕੱਪੜੇ ਨੂੰ ਸਹੀ ਢੰਗ ਦੇ ਨਾਲ ਕੱਟ। ਨੈਕਸਟ ਵਾਕ ਹੈ Dovete tagliare il tessuto dai lati per fare uguale। ਭਾਵ ਤੈਨੂੰ ਕੱਪੜੇ ਨੂੰ ਬਰਾਬਰ ਕਰਨ ਦੇ ਲਈ ਪਾਸਿਆਂ ਤੋਂ ਕੱਟਣਾ ਪਵੇਗਾ, ਸਾਈਡਾਂ ਤੋਂ। Lati ਭਾਵ ਹੁੰਦੀਆਂ ਸਾਈਡਾਂ, ਸਾਈਡਾਂ ਤੋਂ ਕੱਟਣਾ ਪਵੇਗਾ ਜਾਂ ਕੱਟਣਾ ਚਾਹੀਦਾ ਹੈ, ਦੋਨਾਂ ਸੈਂਸਸ ਦੇ ਵਿੱਚ ਆਪਾਂ ਯੂਜ਼ ਕਰ ਸਕਦੇ ਹਾਂ। ਨੈਕਸਟ ਵਾਕ ਹੈ Non tagliare in questo modo। ਇਸ ਤਰ੍ਹਾਂ ਨਾ ਕੱਟ। ਸਾਡਾ ਨੈਕਸਟ ਵਰਬ ਹੈ, ਉਹ ਹੈਗਾ piegare la stoffa ਜਾਂ piegare il tessuto, ਕੱਪੜੇ ਨੂੰ ਮੋੜਨਾ। ਠੀਕ ਹੈ, ਕਈ ਵਾਰੀ ਸਾਨੂੰ ਕੱਪੜੇ ਦੀ ਤਹਿ ਲਗਾਉਣੀ ਪੈਂਦੀ ਆ ਸੈਂਟਰ 'ਚ, ਮਤਲਬ mezzo ਦੇ ਵਿੱਚ ਮੋੜਨਾ ਪੈਂਦਾ, ਕਈ ਵਾਰੀ ਤਿੰਨ ਵਾਰ, ਤਿੰਨ ਵਾਰੀ ਮੋੜਨਾ ਪੈਂਦਾ। ਉਸ ਰਿਲੇਟਡ ਇਹ ਵਰਬ ਹੈ। ਤਾਂ ਪਹਿਲਾ ਵਾਕ ਹੈ Piega la stoffa con cura prima di tagliare। ਕੱਪੜੇ ਨੂੰ ਕੱਟਣ ਤੋਂ ਪਹਿਲਾਂ ਧਿਆਨ ਦੇ ਨਾਲ ਉਹਦੀ ਤਹਿ ਲਗਾਓ ਜਾਂ ਉਹਨੂੰ ਮੋੜੋ। Piega ਮਤਲਬ ਹੁੰਦਾ ਤਹਿ ਲਗਾਉਣਾ। ਨੈਕਸਟ ਵਾਕ ਆ Ho piegato la stoffa in tre parti। ਮੈਂ ਕੱਪੜੇ ਨੂੰ ਤਿੰਨ ਹਿੱਸਿਆਂ ਵਿੱਚ ਮੋੜਿਆ। ਇਹ ਵਾਲਾ ਵਾਕ ਮੈਂ passato prossimo 'ਚ ਬਣਾਇਆ, ਪਾਸਟ ਦੇ ਵਿੱਚ। ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਸਾਡਾ ਨੈਕਸਟ ਵਾਕ ਹੈ il sarto ਜਾਂ la sarta, ਜੇ ਕੁੜੀ ਹੈ la sarta ਕਹਾਂਗੇ, ਜੇ ਮੁੰਡਾ il sarto deve piegare qualche volta la stoffa per cucire un vestito। ਦਰਜੀ ਨੂੰ ਕਈ ਵਾਰੀ ਕੱਪੜਾ ਸੀਣ ਦੇ ਲਈ, ਕੋਈ vestito ਸੀਣ ਦੇ ਲਈ ਉਹਨੂੰ ਕਈ ਵਾਰੀ ਮੋੜਨਾ ਪੈਂਦਾ ਹੈ ਜਾਂ ਉਹਦੀ ਤਹਿ ਲਗਾਉਣੀ ਪੈਂਦੀ ਹੈ। ਨੈਕਸਟ ਹੈ ਸਾਡਾ ਰਫੂ ਕਰਨਾ ਜਾਂ ਠੀਕ ਕਰਨਾ, ਉਹਨੂੰ ਬੋਲਿਆ ਜਾਂਦਾ ਹੈ rammendare। Rammendare ਭਾਵ ਕਿਸੇ ਚੀਜ਼ ਉੱਤੇ ਪੈਚ ਵਰਕ ਕਰਨਾ ਜਾਂ ਰਫੂ ਕਰਨਾ। Quando eravamo piccoli, ਜਦੋਂ ਅਸੀਂ ਛੋਟੇ ਹੁੰਦੇ ਸੀ, mia mamma sempre rimendava i nostri vestiti। ਜਦੋਂ ਅਸੀਂ ਛੋਟੇ ਹੁੰਦੇ ਸੀ, ਮੇਰੀ ਮੰਮੀ ਹਮੇਸ਼ਾ ਸਾਡੇ ਕੱਪੜੇ ਠੀਕ ਕਰਦੀ ਸੀ ਜਾਂ ਰਫੂ ਕਰਦੀ ਸੀ। ਨੈਕਸਟ ਸਾਡਾ ਵਾਕ ਹੈ Hai rimendato la maglietta। ਤੁਸੀਂ ਕਮੀਜ਼ ਦੀ ਮੁਰੰਮਤ ਕਰਤੀ ਜਾਂ ਕਮੀਜ਼ ਨੂੰ ਰਫੂ ਕਰ ਦਿੱਤਾ।
Rimendi la tua gonna, c'è un buco qui. ਆਪਣੀ ਸਕਰਟ ਨੂੰ ਠੀਕ ਕਰ, ਇੱਥੇ ਇੱਕ ਛੇਕ ਹੈ ਜਾਂ ਗਲੀ ਹੈ। Rimendi ਇਹਦਾ ਮਤਲਬ ਹੁੰਦਾ ਠੀਕ ਕਰ ਜਾਂ ਰਫੂ ਕਰ, gonna ਹੁੰਦੀ ਹੈ ਸਕਰਟ, buco ਹੁੰਦਾ ਛੇਕ, ਠੀਕ ਹੈ, ਕਿਸੇ ਚੀਜ਼ ਦੇ ਵਿੱਚ ਹੋਇਆ ਹੋਇਆ ਛੇਕ, ਉਹਨੂੰ ਅਸੀਂ buco ਬੋਲਦੇ ਹਾਂ। ਨੈਕਸਟ ਸਾਡਾ ਫਰਾਜ਼ ਹੈ Io rammendo il tessuto con il filo rosso। ਮੈਂ ਲਾਲ ਧਾਗੇ ਨਾਲ ਕੱਪੜੇ ਦੀ ਮੁਰੰਮਤ ਕਰਦਾ ਹਾਂ ਜਾਂ ਕਰਦੀ ਹਾਂ। Rammendo ਭਾਵ ਮੈਂ ਕਰਦੀ ਹਾਂ, tessuto ਹੁੰਦਾ ਕੱਪੜਾ ਤੇ filo ਹੁੰਦਾ ਸਾਡਾ ਧਾਗਾ ਤੇ rosso ਲਾਲ ਨੂੰ ਬੋਲਿਆ ਜਾਂਦਾ। ਇਸ ਤਰੀਕੇ ਨਾਲ ਤੁਸੀਂ ਇਹਨਾਂ ਵੈਰਬੀਆਂ ਦੀ ਵਰਤੋਂ ਕਰ ਸਕਦੇ ਹੋ passato ਦੇ ਵਿੱਚ ਵੀ, presente 'ਚ ਵੀ ਤੇ imperativo ਦੇ ਵਿੱਚ ਵੀ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇਕਰ ਵੀਡੀਓ ਪਸੰਦ ਆਈ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਇੱਕ ਹਾਈਪ ਵਾਲਾ ਬਟਨ ਵੀ YouTube ਨੇ ਦਿੱਤਾ ਤੇ ਉਸ ਬਟਨ ਨੂੰ ਵੀ ਕਲਿੱਕ ਜ਼ਰੂਰ ਕਰ ਦੇਣਾ, ਜੇਕਰ ਤੁਸੀਂ ਇੱਦਾਂ ਦੀਆਂ ਹੋਰ ਵੀਡੀਓਜ਼ ਮੇਰੇ ਇਸ ਚੈਨਲ 'ਤੇ ਦੇਖਣਾ ਚਾਹੁੰਦੇ ਹੋ ਤੇ ਫ੍ਰੀ ਆਫ ਕਾਸਟ ਤੁਸੀਂ ਲੈਂਗੁਏਜ ਸਿੱਖਣਾ ਚਾਹੁੰਦੇ ਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ ਜੀ।